ਤੂੰ ਕਰਤਾ ਸਚਿਆਰ ਮੈਡਾ ਸਾਈਂ ਸਾਈਂ, ਤੂੰ ਕਰਤਾ ਸਚਿਆਰ ਮੈਡਾ ਸਾਈਂ। ਕਾ ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਚਲ ਨਹੀਂ ਡੂਬੈ ਤਸਕਰ ਨਹੀਂ ਦੇਵੈ, ਚਲ ਨਹੀਂ ਡੂਬੈ ਦੇਵੈ।
ਉਹਨੂੰ ਮਿਲਿਆ World Wide Book of Records ਵਿੱਚ ਸਭ ਤੋਂ ਛੋਟਾ ਬੱਚਾ ਜਿਹਨੇ Tabla ਵਜਾਇਆ ਚਾਲੀ ਮਿੰਟਸ ਵਾਸਤੇ।
ਇੰਨੀ ਛੋਟੀ ਉਮਰ ਦੇ ਵਿੱਚ ਬੱਚੇ ਜਿਹੜੇ ਫਿਲਮਾਂ ਦੇ ਵਿੱਚ ਜਾਂ ਗੇਮਾਂ ਦੇ ਵਿੱਚ ਡੁੱਬੇ ਰਹਿੰਦੇ ਨੇ, ਪਰ ਮਾਲਕ ਦਾ ਹੀ ਧੰਨਵਾਦ ਕਰਦੇ ਹਾਂ ਕਿ ਇਹ ਚੰਗੇ ਪਾਸੇ ਜੁੜ ਗਿਆ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਉਹਨੂੰ ਮਿਲਿਆ World Wide Book of Records ਵਿੱਚ ਸਭ ਤੋਂ ਛੋਟਾ ਬੱਚਾ ਜਿਹਨੇ Tabla ਵਜਾਇਆ ਚਾਲੀ ਮਿੰਟਸ ਵਾਸਤੇ। ਇਸ ਤੋਂ ਪਹਿਲਾਂ ਜਿਹੜੇ ਬੱਚੇ ਨੇ ਵਜਾਇਆ ਹੋਇਆ ਉਹ ਤਿੰਨ ਸਾਲ ਇੱਕ ਮਹੀਨੇ ਦਾ ਸੀਗਾ, ਉਹਨੇ ਤੀਹ ਮਿੰਟਸ ਵਜਾਇਆ ਸੀਗਾ ਅਤੇ ਇਹਦਾ ਹੁਣ ਦੋ ਸਾਲ ਗਿਆਰਾਂ ਮਹੀਨੇ ਦੇ ਵਿੱਚ ਚਾਲੀ ਮਿੰਟਸ ਵਜਾਉਣ ਦਾ ਬ- ਬਣਿਆ ਰਿਕਾਰਡ।
ਤੇ ਮੈਮ, ਕਦੋਂ ਇਹਦੀ ਉਮਰ ਕਿੰਨੀ ਹੈ ਇਸ ਟਾਈਮ?
ਇਹ ਸਾਢੇ ਤਿੰਨ ਸਾਲ ਦਾ ਹੁਣ।
ਸਾਢੇ ਤਿੰਨ ਸਾਲ ਦਾ। ਤੇ ਅ, ਕਿਹੜੇ ਸਕੂਲ ਪੜ੍ਹਦਾ ਹੈ, ਕਿਹੜੀ ਕਲਾਸ?
ਇਹ D A V B R S Nagar ਅਤੇ ਐਲ ਕੇ ਜੀ ਈ 'ਚ ਪੜ੍ਹਦਾ ਹੈ।
ਤੇ ਕਦੋਂ ਮੈਮ ਇਹਨੇ Tabla ਵਜਾਉਣਾ ਸਿੱਖਿਆ, ਕਿਸੇ ਤੋਂ ਸਿੱਖਿਆ ਜਾਂ ਘਰ ਦੇ ਵਿੱਚ ਮਤਲਬ ਕਿੱਦਾਂ?
ਨਹੀਂ, Tabla ਤਾਂ ਬਾਬਾ ਜੀ ਨੇ ਸਿਖਾ ਕੇ ਹੀ ਭੇਜਿਆ ਇਹਨੂੰ। ਹਾਲੇ ਤੱਕ ਤਾਂ ਅਸੀਂ ਇਹਨੂੰ ਕਿਸੇ ਤੋਂ ਨਹੀਂ ਦਿਵਾਈ, ਟ੍ਰੇਨਿੰਗ ਨਹੀਂ ਦਿਵਾਈ ਹੈ।
ਟ੍ਰੇਨਿੰਗ ਲਈ?
ਅਤੇ ਇੱਕ ਸਾਲ ਦਾ ਸੀਗਾ ਮੈਨੂੰ ਲੱਗਦਾ ਜਦੋਂ ਇਹਦੇ ਪਾਪਾ ਛੋਟੇ ਛੋਟੇ ਢੋਲਕੀਆਂ ਲੈ ਕੇ ਆਏ ਸੀ ਘਰ ਕਿ ਵੈਸੇ ਵਜਾ ਲਏਗਾ, ਅਤੇ ਇਹਨੇ ਸਲੀਪਿੰਗ ਵਾਈਜ਼ ਨਹੀਂ, ਇਹਨੇ ਸਟੈਂਡਿੰਗ ਵਾਈਜ਼ ਢੋਲਕੀਆਂ ਵਜਾਈਆਂ। ਇਹਨੂੰ ਮਤਲਬ ਟੀ ਵੀ 'ਤੇ ਦੇਖਦਾ ਸੀ ਕਿਸ ਤਰ੍ਹਾਂ Tabla ਵਜਾਉਂਦੇ ਨੇ ਅਤੇ ਇਹਨੇ ਉਸ ਤਬਲੇ ਦੇ ਹਿਸਾਬ ਦੇ ਨਾਲ ਹੀ ਢੋਲਕੀਆਂ ਵਜਾਉਣੀਆਂ ਸ਼ੁਰੂ ਕੀਤੀਆਂ।
ਤੇ ਮੈਮ ਕਿੰਨੇ ਕਿੰਨੇ ਕੁ ਸਾਲ ਤੋਂ ਮਤਲਬ ਵਜਾ ਰਿਹਾ ਢੋਲਕੀਆਂ?
ਉੱਥੋਂ ਹੀ ਸ਼ੁਰੂਆਤ ਹੋਈ ਇਹਦੀ। ਹੁਣ ਇਹ ਸਾਢੇ ਤਿੰਨ ਸਾਲ ਦਾ, ਮਤਲਬ ਸਾਲ ਦਾ ਸੀਗਾ ਜਦੋਂ ਵਜਾਉਂਦਾ ਸੀਗਾ। ਦੇਖ ਲਓ, ਢਾਈ ਸਾਲ ਹੋ ਗਏ ਇਹਨੂੰ ਵਜਾਉਂਦੇ ਨੂੰ। ਅਸੀਂ ਜਾਂਦੇ ਹਾਂ ਸਰਬ ਰੋਗ ਕਾ ਔਖਦ ਨਾਮ 'ਤੇ, ਉੱਥੇ ਵੀ ਜਿਵੇਂ ਹੌਲੀ ਹੌਲੀ ਇਹਨੂੰ ਅੱਛੀ ਤਾਲ ਪਕੜਨ ਲੱਗ ਪਿਆ ਅਤੇ ਉਹਨਾਂ ਨੇ ਇਹਨੂੰ ਆਨੰਦ ਸਾਹਿਬ ਦੇ ਵਿੱਚ ਵਾਰੀ ਦੇਣੀ ਸ਼ੁਰੂ ਕੀਤੀ। ਫਿਰ ਉੱਥੇ ਸ਼ਬਦ ਜਾਪ ਹੁੰਦਾ ਡੇਲੀ, ਸੱਤ ਸ਼ਬਦਾਂ ਦਾ ਸ਼ਬਦ ਜਾਪ ਕਰਦੇ ਹਾਂ ਅਸੀਂ, ਅਤੇ ਉਹਦੇ ਵਿੱਚ ਵੀ ਇਹ ਵਜਾਉਂਦਾ Tabla. ਰੋਕਾ ਔਖਦ ਨਾਮ 'ਤੇ ਤਾਂ ਡੇਲੀ ਵਜਾਉਂਦਾ ਸੀ ਜਿੰਨੀ ਦੇਰ ਤੱਕ ਇਹ ਸਕੂਲ ਨਹੀਂ ਜਾਂਦਾ ਸੀਗਾ। ਅਤੇ ਇਹਦੀ ਟੀਚਰ ਦੇ ਕਹਿਣ 'ਤੇ ਅਸੀਂ ਰਿਕਾਰਡ ਬਣਵਾਉਣਾ ਸ਼ੁਰੂ ਕੀਤਾ ਸੀ, ਬਟ ਫਿਰ ਸਭ ਕਹਿਣ ਲੱਗ ਪਏ ਵੀ ਹਾਲੇ ਬਹੁਤ ਛੋਟਾ ਹੈ, ਸਭ ਦੀਆਂ ਨਜ਼ਰਾਂ 'ਚ ਆਉਂਦਾ। ਫਿਰ ਅਸੀਂ ਹਾਲੇ ਹਾਲੇ ਟਰਾਈ ਵੀ ਨਹੀਂ ਕੀਤਾ ਕਿਸੇ ਹੋਰ ਅਵਾਰਡ ਦੇ ਵਾਸਤੇ ਇਹਨੂੰ।
ਜੀ, ਤੇ ਅ, ਕੀ ਬੱਚਾ ਕਹਿੰਦੇ ਵੀ ਗੁਰਬਾਣੀ ਵੀ ਨਾਲ ਵੀ ਜੁੜਿਆ ਹੋਇਆ, ਪਾਠ ਵੀ ਕਰਦਾ ਹੈ?
ਹਾਂਜੀ ਹਾਂਜੀ, ਪਾਠ ਕਰ ਲੈਂਦਾ ਵੇ। ਵੈਸੇ ਹੁਣ Tabla ਵਜਾਉਂਦਾ ਅਤੇ ਜਿਹੜਾ ਸ਼ਬਦ ਦੇ ਨਾਲ ਵਜਾਉਂਦਾ ਉਹ ਸ਼ਬਦ ਦੀ ਵੀ ਨਾਲ ਬੋਲਦਾ ਵੇ। ਸਭ ਨੂੰ ਅੱਛਾ ਲੱਗਦਾ ਕਿ ਇਹ ਨਾਲ ਨਾਲ ਬੋਲਣਾ ਵੀ ਸ਼ੁਰੂ ਹੋ ਗਿਆ ਹੁਣ।
ਤੇ ਜਿੱਦਾਂ ਮੈਮ ਬੱਚਾ ਹਜੇ ਬਹੁਤ ਛੋਟਾ ਹੈ ਤੇ ਜਿੱਦਾਂ ਬੱਚੇ ਜਿਹੜੇ ਆ ਉਹ ਕਾਫੀ ਨੋਟੀ ਸ਼ਰਾਰਤੀ ਹੁੰਦੇ ਆ, ਤੇ ਮਤਲਬ ਅ, ਸ਼ਰਾਰਤਾਂ ਨਾਲ ਕਰਦੇ ਕਰਦੇ ਅ, ਮਤਲਬ ਟਾਈਮ ਕੱਢ ਲੈਂਦਾ ਤਬਲੇ ਤੇ? ਇੱਕਦਮ ਬਹਿਣਾ ਵੀ ਬੜਾ ਔਖਾ ਇੱਕ ਬੱਚੇ ਲਈ, ਚਾਲੀ ਪੰਤਾਲੀ ਮਿੰਟ ਇੱਕ ਤਬਲੇ ਤੇ ਉਹ ਵੀ।
ਨਹੀਂ। ਹਾਂ, ਨਹੀਂ, ਇਹਨੂੰ ਬਹੁਤ ਸ਼ੌਂਕ ਹੈ, ਛੋਟੇ ਹੁੰਦਿਆਂ ਤੋਂ ਹੀ ਸ਼ੌਂਕ ਹੈ ਕਿ ਇਹ ਜਾਂਦਾ ਵੀ ਸੀ ਨਾ ਸਰਬ ਰੋਗ ਕਾ ਔਖਦ ਨਾਮ 'ਤੇ, ਇਹਨੇ ਤਬਲੇ ਵਾਲੇ ਦੀ ਝੋਲੀ ਵਿੱਚ ਹੀ ਜਾ ਕੇ ਬੈਠਣਾ ਕਿ ਮੈਨੂੰ ਕਦੋਂ ਮਿਲੇਗਾ ਅਤੇ ਮੈਂ ਵਜਾਉਣਾ ਵੇ। ਹੁਣ ਵੀ ਸਕੂਲੋਂ ਆਏਗਾ, ਕੁਛ ਖਾ ਪੀ ਕੇ ਇਹਨੂੰ ਹੁੰਦਾ ਕਿ ਮੰਮਾ ਸ਼ਬਦ ਬੋਲੋ ਕਿ ਆਪਾਂ ਪ੍ਰੈਕਟਿਸ ਕਰਦੇ ਹਾਂ।
Ishveer Singh ਹਜੇ ਸਾਲ ਦਾ ਵੀ ਨਹੀਂ ਸੀਗਾ, ਇਹਦੀ ਉਦੋਂ ਤੋਂ ਹੀ ਲਗਨ ਲੱਗ ਗਈ ਗੁਰਬਾਣੀ ਦੇ ਵਿੱਚ। ਇਹ ਛੋਟੇ ਹੁੰਦਿਆਂ ਹੀ ਸਾਡੇ ਮਾਡਲ ਟਾਊਨ ਦੇ ਵਿੱਚ ਸਰਬ ਰੋਗ ਕਾ ਔਖਦ ਨਾਮ ਮਿਸ਼ਨ ਹੈ ਅਤੇ ਉੱਥੇ ਜਾਣਾ ਸ਼ੁਰੂ ਕੀਤਾ ਇਹਨੇ ਆਪਣੀ ਮਦਰ ਦੇ ਨਾਲ। ਅਤੇ ਉੱਥੇ ਜਿੱਦਾਂ ਤਿੰਨੋਂ ਟਾਈਮ ਪ੍ਰੋਗਰਾਮ ਚੱਲਦੇ ਆ, ਸਵੇਰੇ, ਦੁਪਹਿਰੇ ਅਤੇ ਸ਼ਾਮੀ, ਅਤੇ ਇਹ ਤਿੰਨੋਂ ਟਾਈਮ ਜਾਣ ਲੱਗ ਗਿਆ। ਅਤੇ ਹੌਲੀ ਹੌਲੀ ਇਹਦਾ ਝੁਕਾਅ ਜਿਹੜਾ ਗੁਰਬਾਣੀ ਵੱਲ ਬਹੁਤ ਜ਼ਿਆਦਾ ਹੋ ਗਿਆ ਅਤੇ ਇੰਨਾ ਜ਼ਿਆਦਾ ਜੁੜ ਗਿਆ। ਇਹ ਉੱਥੇ ਸਾਡੇ ਮਿਸ਼ਨ ਦੇ ਉੱਤੇ ਸਾ ਮਨਮੀਤ ਸਿੰਘ ਆਉਂਦੇ ਹੁੰਦੇ ਤਬਲੇ ਵਾਲੇ, ਉਹ Tabla ਵਾਦਕ ਨੇ, ਅਤੇ ਇਹ ਉਹਨਾਂ ਦੀ ਝੋਲੀ ਦੇ ਵਿੱਚ ਜਾ ਕੇ ਬੈਠ ਜਾਂਦਾ ਸੀਗਾ। ਜਿਵੇਂ ਇਹਨੂੰ ਸ਼ੌਂਕ ਸੀਗਾ ਕਿ Tabla ਦੇਖਣਾ ਕਿਵੇਂ ਵੱਜਦਾ, ਬਸ ਉਹ ਦੇਖਦਿਆਂ ਦੇਖਦਿਆਂ ਹੀ ਇਹਦੀ ਲਗਨ ਲੱਗ ਗਈ। ਔਰ ਇਹ ਗੁਰਬਾਣੀ ਦੇ ਜਿਵੇਂ ਉੱਥੇ ਤਿੰਨੋਂ ਟਾਈਮ ਸ਼ਬਦ ਚੱਲਦੇ ਨੇ, ਅਤੇ ਸ਼ਬਦ ਸੁਣ ਸੁਣ ਕੇ ਇਹਨੂੰ ਹੁਣ ਯਾਦ ਵੀ ਹੋ ਗਏ ਨੇ ਸ਼ਬਦ, ਇਹ ਬੋਲਦਾ ਵੀ ਹੈ ਅਤੇ Tabla ਵੀ ਇਹਨੇ ਉੱਥੇ ਬੈਠੇ ਬੈਠੇ ਹੀ ਸਿੱਖ ਲਿਆ। ਅਸੀਂ ਇਹਨੂੰ ਬੱਚੇ ਨੂੰ ਕੁਛ ਨਹੀਂ ਸਿਖਾਇਆ, ਕਿਉਂਕਿ ਸਾਡੇ ਕੋਲ ਆਪਣੇ ਵਪਾਰਕ ਕੰਮਾਂ 'ਚੋਂ, ਰੁਝੇਵਿਆਂ ਦੇ ਵਿੱਚੋਂ ਵਿਹਲ ਹੀ ਨਹੀਂ ਮਿਲਦੀ ਕਿ ਬੱਚੇ ਨੂੰ Tabla ਸਿਖਾਇਆ ਜਾਵੇ। ਇਹ ਉੱਥੇ ਜਾ ਕੇ ਹੀ ਆਪਣੇ ਆਪ ਹੀ ਸਿੱਖ ਗਿਆ। ਅਤੇ ਬਾਕੀ ਬੜੀ ਮਾਲਕ ਦੀ ਕਿਰਪਾ ਹੈ, ਸ਼ੁਕਰ ਹੈ ਮਾਲਕ ਦਾ ਕਿ ਇੰਨੀ ਛੋਟੀ ਉਮਰ ਦੇ ਵਿੱਚ ਬੱਚੇ ਜਿਹੜੇ ਫਿਲਮਾਂ ਦੇ ਵਿੱਚ ਜਾਂ ਗੇਮਾਂ ਦੇ ਵਿੱਚ ਡੁੱਬੇ ਰਹਿੰਦੇ ਨੇ, ਪਰ ਮਾਲਕ ਦਾ ਹੀ ਧੰਨਵਾਦ ਕਰਦੇ ਹਾਂ ਕਿ ਇਹ ਚੰਗੇ ਪਾਸੇ ਜੁੜ ਗਿਆ ਅਤੇ ਗੁਰਬਾਣੀ ਨਾਲ ਜੁੜ ਗਿਆ ਹੈ।
ਗੁਰਬਾਣੀ ਨਾਲ।